ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਤੋਂ ਤਕਰੀਬਨ ਕੋਈ 15-14 ਕਿਲੋਮੀਟਰ ਦੀ ਦੂਰੀ ਆ ਪਿੰਡ ਵਾਂ ਦੀ, ਸ਼ਿਬਾਜਪੁਰ ਬਿਲਕੁਲ ਨਜ਼ਦੀਕ। ਤੇ ਮਾਣੋਚਾਲ ਡਾਲੇ ਕੇ ਵੀ ਦੋਸਤੋ ਇਸੇ ਸੜਕ ਦੇ ਉੱਪਰ ਪਿੰਡ ਆਉਂਦਾ। ਜਦੋਂ ਤਰਨਤਾਰਨ ਸਾਹਿਬ ਤੋਂ ਆਪਾਂ ਦਿਆਲਪੁਰਾ ਭਿੱਖੀਵਿੰਡ ਵਾਲੀ ਸੜਕ ਆਉਣੇ ਆ, ਇਸੇ ਸੜਕ ਦੇ ਉੱਪਰ ਪਿੰਡ ਵਾਂ ਆਉਂਦਾ, ਠੀਕ ਹੈ ਜੀ। ਤੇ ਵੀਰ ਗੁਰਸੇਵਕ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਵੀਰ ਖਰੀਦਦਾਰੀ ਕਰਦਾ ਤੇ ਲਿਆ ਕੇ ਸੇਲ ਕਰਦਾ। ਅੱਜ ਦੋ ਮੱਝਾਂ ਤੁਹਾਨੂੰ ਆਪਾਂ ਦਿਖਾਉਣੀਆਂ ਨੇ, ਦੋਵੇਂ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਸੂਆ ਪੁੱਛ ਲਾਂਗੇ ਵੀਰ ਤੋਂ ਕਿੰਨਵੇਂ ਕਿੰਨਵੇਂ ਸੂਏ ਆ ਤੇ ਮਗਰ ਬੱਚੇ ਕੀ ਮਿਲਕ ਦੁੱਧ ਤੇ ਚੱਲ ਰਹੀਆਂ ਨੇ, ਕੀ ਬੌਲਾ ਥੱਲੇ ਇਹਨਾਂ ਦੇ ਹਾਜ਼ਰ ਆ ਤੇ ਕੀ ਰੇਟ ਪੜਤਾ ਰਹਿਣ ਵਾਲਾ, ਉਹ ਪੂਰੀ ਡਿਟੇਲ ਲੈ ਕੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ ਜੀ 2 ਅਕਤੂਬਰ ਤੇ ਸਮਾਂ ਕੋਈ ਦੁਪਹਿਰ ਦੇ 3:30 4 ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਬਾਕੀ ਨਾਲ ਦੀ ਨਾਲ ਕੁਝ ਕੁਝ ਧਾਰਾਂ ਮਾਰ ਕੇ ਆਪਾਂ ਵਿੱਚ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਾਂਗੇ। ਸਭ ਤੋਂ ਪਹਿਲਾਂ ਗੁਰਸੇਵਕ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਠੀਕ ਠਾਕ ਵੀਰੇ?
ਹਾਂਜੀ।
ਗੁਰਸੇਵਕ, ਮਾਲ ਇਸੇ ਤਰ੍ਹਾਂ ਤਕਰੀਬਨ ਕੋਈ ਦੋ ਚਾਰ ਨਗ ਆਉਂਦੇ ਰਹਿੰਦੇ ਵੀਰ?
ਆਉਂਦੇ ਰਹਿੰਦੇ ਜੀ, ਡੇਲੀ ਆਉਂਦੇ ਰਹਿੰਦੇ ਆ ਜੀ।
ਠੀਕ ਆ ਜੀ, ਠੀਕ ਆ।
ਹਾਂਜੀ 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 ਹਾਂਜੀ।
ਤੇ ਅੱਜ ਆਪਣੇ ਕੋਲ ਜਿਹੜੀਆਂ ਦੋ ਮੱਝਾਂ ਬਿਲਕੁਲ ਸੱਜਰ ਹੀ ਸੂਈਆਂ ਦੋਵੇਂ।
ਸੱਜਰ ਤਾਜ਼ੀਆਂ ਸੂਈਆਂ ਜੀ, ਚੌਂ ਚੌਂ ਦਿਨਾਂ ਦੀਆਂ ਸੂਈਆਂ।
ਠੀਕ ਆ ਜੀ, ਤੇ ਦੋਵੇਂ ਮਤਲਬ ਕਿ 4-4 ਦਿਨ ਹੋ ਗਏ ਸਾਨੂੰ।
ਹਾਂਜੀ। ਚਾਰ ਚਾਰ ਦਿਨ ਹੋ ਗਏ ਸੂਈਆਂ ਨੂੰ।
ਠੀਕ ਆ ਜੀ।
ਹਾਂਜੀ ਹਾਂਜੀ
ਤਾਂ ਦੋਸਤੋ ਚੌਂ ਚੌਂ ਦਿਨਾਂ ਦੀਆਂ ਦੋਵੇਂ ਸੂਈਆਂ ਨੇ ਤੇ ਬੌਲੇ ਤੇ ਮੈਨੂੰ ਤਾਂ ਚੱਲਣ ਡਈਆਂ ਹੋਣੀਆਂ ਜੀ।
ਹਾਂਜੀ। ਬੋਲਾ ਲਾ ਲੇ ਕੋਈ ਦੁੱਧ ਮੰਨ ਲੇ।
ਆਹ ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਸ਼ੁਰੂਆਤ ਗੁਰਸੇਵਕ ਇਸੇ ਪਹਿਲੇ ਨੰਬਰ ਤੋਂ ਇਸੇ ਮੱਝ ਤੋਂ ਕਰ ਲੈਂਦੇ ਆ।
ਹਾਂਜੀ ਹਾਂਜੀ।
ਤੇ ਇਹਦਾ ਸੂਆ ਕਿਵੇਂ ਆ?
ਵੀਰ ਜੀ ਉਹ ਤਾਂ ਦੂਜਾ ਆਂਦੇ ਸੀ, ਚਲੋ ਆਪਦੀ ਕੋਈ ਸਮਝ ਲਾ ਲੇ, ਤੀਜਾ ਲਾ ਲੇ।
ਠੀਕ ਆ ਜੀ, ਠੀਕ ਆ।
ਹਾਂਜੀ। ਤੇ 8 ਕਿਲੋ ਪੱਕਾ ਦੁੱਧ ਦੇ ਥੱਲੇ ਹਾਜ਼ਰ ਆ ਜੀ।
8 ਕਿਲੋ।
ਦੁੱਧ ਲਾ ਲੇ ਕੋਈ ਬੋਲਾ ਲਾ ਲੇ।
ਠੀਕ ਹੈ ਜੀ।
ਹਾਂਜੀ
ਲਓ ਵੀ ਕਿਸਾਨ ਵੀਰੋ, ਤੀਜਾ ਸੂਆ ਕੋਈ ਮੰਨ ਲਏ ਚਾਹੇ ਕੋਈ ਦੂਜਾ ਮੰਨ ਲਏ, ਠੀਕ ਹੈ। ਜੇ ਕੋਈ ਵੀਰਾਂ ਦਾ ਵੀ ਦੂਜਾ ਮੰਨ ਕੇ ਆਪਾਂ ਖਰੀਦੀ, ਅਗਲਾ ਘਰ ਵਾਲੇ ਦੂਜਾ ਆਂਦੇ ਸੀ, ਪਰ ਤੀਜਾ ਮੰਨ ਕੇ ਕੋਈ ਵੀ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਚੌਂ ਕੁ ਦਿਨਾਂ ਦਾ ਸਮਾਂ ਹੋ ਗਿਆ, ਮਗਰ ਕੱਟਾ ਇਹਦੇ ਮੇਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਬੌਲਾ ਕਿੰਨਾ ਦੱਸਿਆ? 8 ਕਿਲੋ।
8 ਕਿਲੋ ਪੱਕਾ ਜਿਹੜਾ ਚਵਾ ਦੇਣਾ ਜੀ।
8 ਕਿਲੋ ਐ ਚੋਣ ਜਾਣ ਦੀ ਪੂਰੀ ਖਰੀ ਚੰਗੀ।
ਹਾਂਜੀ ਹਾਂਜੀ। ਮੈਂ ਨਾ ਇੱਕ ਨੰਬਰ ਪੋਲੀ ਧਾਰ, ਕੋਈ ਭੂਰ ਛੱਟਾ ਨਹੀਂ।
ਠੀਕ ਆ ਜੀ।
ਹਾਂਜੀ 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 ਹਾਂਜੀ
ਤੇ ਹੈ ਵੀ ਪੋਲੀ ਐ ਬਿਲਕੁਲ, ਕਿਸੇ ਰਕਮ ਦਾ ਭੂਰ ਛੱਟਾ ਚਲੋ ਆਪਾਂ ਵਿੱਚ ਚੈੱਕ ਕਰਾਈ ਦੇਣਾ। ਤੇ ਬਾਕੀ ਹਾਈਟ ਕੱਦ ਦੋਸਤੋ ਵਧੀਆ ਹੈ ਇਸ ਮੱਝ ਦਾ, ਠੀਕ ਆ ਜੀ।
ਹਾਂਜੀ। ਫੁੱਲ ਵੱਡੇ ਕੱਦ ਕੱਢਦੀ ਆ ਜੀ।
ਤੇ ਆਮ ਮੀਡੀਅਮ ਮੱਝਾਂ ਨਾਲੋਂ ਆਪਾਂ ਥੋੜੀ ਜਿਹੀ ਪਲੱਸ ਹਾਈਟ ਦੇ ਵਿੱਚ ਕਾਊਂਟ ਕਰਾ ਦਿੰਦੇ ਆ ਤੁਹਾਨੂੰ।
ਹਾਂਜੀ
ਬਾਕੀ ਭਾਲ ਭੁਲ ਜੀ ਹੈਗੀ ਆ ਜੇ।
ਹਾਂਜੀ ਹਾਂਜੀ ਹੈਗੀ ਆ ਜੀ।
ਹਾਂਜੀ।
ਹਾਂਜੀ ਹਾਂਜੀ।
ਤੇ ਲਿਆ ਗੁਰਸੇਵਕ ਵੀਰ ਕੱਢ ਕੇ ਬਾਹਰ ਇਹਨੂੰ ਦਿਖਾ ਦਈਏ। ਤੇ ਲੇਵੇ ਹਵਾਨੇ ਦੀ ਜਿਹੜੀ ਦੋਸਤੋ ਜੇਕਰ ਵਿਖਾਲੇ ਦੀ ਗੱਲ ਕਰੀਏ ਤੇ ਬਿਲਕੁਲ ਪੱਧਰ ਇੱਕ ਸਾਰ ਲੇਵਾ। ਤੇ ਤੋੜ ਕੇ ਇੱਕ ਵਾਰੀ ਤੁਹਾਨੂੰ ਆਪਾਂ ਲੰਬਾ ਇੱਧਰ ਬਾਹਰ ਕੱਢ ਕੇ ਦਿਖਾ ਦਿੰਦੇ ਆ। ਤੇ ਕੱਦ ਵੱਡਾ, ਠੀਕ ਆ ਜੀ, ਇਸ ਮੱਝ ਦਾ ਕੱਦ ਵੱਡਾ।
ਫੁੱਲ ਵੱਡੇ ਕੱਦ ਦੀ।
ਆਹ ਕਰੋ ਚੈੱਕ।
ਬਾਕੀ ਚਵਾਈ ਦੀ ਅਗਲੇ ਪਿਛਲੇ ਥਣਾਂ ਦੀ ਬਰਾਬਰ
ਮੈਂ ਨਾ ਇੱਕ ਨੰਬਰ, ਕੋਈ ਵੀਰ ਭੂਰ ਛੱਟਾ, ਕੋਈ ਥਣ ਵੱਧ ਘੱਟ ਦੀ ਗਾਰੰਟੀ ਹੋਊ ਆਪਣੀ। ਆਹ ਬੱਚਾ ਜੀ ਇਹਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲੈ ਗੁਰਸੇਵਕ, ਇੱਕ ਵਾਰੀ ਥੋੜਾ ਹੋਰ ਵੀਰੇ ਘੁਮਾ ਦਈਏ, ਇੱਕ ਵਾਰੀ ਹੋਰ ਤੋਰ ਕੇ ਦਿਖਾ ਦੇ ਇਹਨੂੰ। ਲਓ ਦੋਸਤੋ, ਇੱਕ ਵਾਰੀ ਫੇਸ ਕੁਆਲਿਟੀ ਦੀ ਦੇਖ ਲਓ ਤੁਸੀਂ, ਬਿੱਲੀ ਮਣਕੀ ਅੱਖ ਆ ਤੇ ਸਿੰਗ ਗੋਲ, ਠੀਕ ਆ, ਤੇ ਕੱਦ ਵੱਡਾ। ਕੋਈ ਦੂਰੋਂ ਨੇੜਿਓਂ ਭਰਾ ਆ ਰਿਹਾ, ਠੀਕ ਆ ਜੀ, ਇਹਨੂੰ ਆਈਡੀਆ ਕਿ ਤੁਸੀਂ ਮੰਨ ਕੇ ਆ ਸਕਦੇ ਜੇ ਵੀ ਕੱਦ ਵੱਡਾ ਜਾਂ ਕੋਈ ਸਮੱਧਰ ਜਾਂ ਮੀਡੀਅਮ ਹਾਈਟ ਨਹੀਂ ਗੀ, ਆਮ ਨਾਰਮਲ ਮੀਡੀਅਮ ਹਾਈਟ ਤੋਂ ਕੋਈ 2 ਇੰਚ ਵੱਧ ਹੀ ਆ।
ਫੁੱਲ ਵੱਡਾ ਕੱਦ ਆ ਜੀ, ਫੁੱਲ ਵੱਡਾ ਕੱਦ।
ਆਹ ਕਰੋ ਚੈੱਕ, ਠੀਕ ਹੈ ਜੀ, ਇੱਕ ਸਾਰ ਲੇਵਾ ਬਿਲਕੁਲ, ਸੋ ਪੱਧਰ ਲੇਵੇ ਵਿਖਾਲੇ ਵਿੱਚ ਤੇ ਥਣ ਵੀ ਬਿਲਕੁਲ ਇੱਕ ਸਾਈਜ਼ ਇੱਕ ਸਾਰ, ਠੀਕ ਆ ਜੀ।
ਉਹ ਰਾਂ ਬੰਨਣੀ ਤੂੰ ਪਰਾਂ ਬੰਨ।
ਲੈ ਵੀ ਗੁਰਸੇਵਕ, ਇਹਦੀ ਡਿਮਾਂਡ ਕੀ ਕਰਤੀ ਫਿਰ?
ਇਦਾਂ ਦੀਆਂ ਵੀਰ ਝੋਟੀਆਂ ਦਾ ਮੁੱਲ ਕੋਈ 1.10 1.20 ਕਰੀ ਜਾਂਦਾ। ਮੁੱਲ 1.5 ਲੱਖ ਦੀ ਦੇ ਦਈਏ,
ਆ ਲੱਖ ਦੀ ਆਉਂਦੀ ਆ, ਜੇ ਆਉਂਦੀ ਆ ਥੱਲੇ ਜਾਇਜ਼ ਜਾਇਜ਼ ਕਰਦੀ ਆ ਕੰਮ।
ਪੰਜ ਹੀ ਛੱਡ ਦਈਏ, 95 ਦੀ ਦੇ ਦਈਏ। ਹਾਂ ਹਾਂਜੀ, ਮਾਨ ਤਾਨ ਕਰ ਦਈਏ, ਹੋ ਜਾਊਗਾ ਜੀ, ਖੁੱਲਾ ਮਾਨ ਤਾਨ ਕਰ ਦਾਂਗੇ ਜਦੋਂ ਕੋਈ ਆਊ।
95 ਦੀ ਉਹਦੇ ਚੋਂ ਮਾਨਤਾਨ ਵੀ ਹੋ ਜਾਊਗਾ। ਲਓ ਜੀ, ਕਰ ਦਿਓ ਖੁੱਲਾ ਡੁੱਲਾ ਜਿੰਨਾ ਵੀ ਹੋ ਸਕਿਆ। ਲਓ ਜੀ, 95,000 ਦੇ ਵਿੱਚੋਂ ਕਿਸਾਨ ਵੀਰੋ ਛੋੜ ਛੱਪਾ ਮਾਨਤਾਨ ਹੋਊਗਾ।
ਹਾਂਜੀ,
ਬੱਚਾ ਇਹਦਾ ਦਿਖਾ ਦਈਏ
ਜਿੱਦਣ ਵੀਰ ਝੋਟੀ ਦੁੱਧ ਤੇ ਆ ਗਈ, ਇਹਨੂੰ 12-13 ਕਿਲੋ ਦੁੱਧ ਆਂਦਾ ਵੀ ਕੀ ਆ।
ਬਿਲਕੁਲ, ਆਹ ਬੱਚਾ ਇਸੇ ਦਾ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਲਓ ਜੀ,
ਚਲੋ।
ਠੀਕ ਆ, ਇਹ ਬੱਚਾ, ਠੀਕ ਆ।
ਹਾਂਜੀ ਹਾਂਜੀ
ਤੇ ਅੱਗੇ ਗੁਰਸੇਵਕ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਦੂਜੇ ਨੰਬਰ ਤੇ ਆ ਮੱਝ ਖੜੀ ਜਿਹੜੀ, ਤੇ ਇਹਦਾ ਵੀਰੇ ਤੀਜਾ ਸੂਆ, ਇਹਨੂੰ ਵੀ ਦਿਨ 4 ਕੀ ਹੋ ਗਏ ਆ,
ਹਾਂਜੀ, ਇਹ ਵੀ ਤੀਜਾ ਸੂਆ ਸੂਈ ਜੇ। ਹਾਂ, 4-5, ਇਹਨੂੰ ਪੰਜਵਾਂ ਦਿਨ ਆ ਜੀ।
ਪੰਜਵਾਂ ਦਿਨ।
ਹਾਂਜੀ ਹਾਂਜੀ,
ਤੇ ਬੌਲਾ ਕੋਈ ਕੱਚਾ ਬੌਲਾ ਕਿੰਨਾ ਕੁ ਇਹਦੇ ਥੱਲੇ?
8 ਕਿਲੋ ਪੱਕਾ ਸਟਾਰਟਿੰਗ ਕੀਤੀ ਆ ਜੀ।
8 ਕਿਲੋ।
ਹਾਂਜੀ ਹਾਂਜੀ, ਇੱਕ ਨੰਬਰ ਕੋਈ ਮੈਂ ਇੱਕ ਨੰਬਰ ਭੋਲੀ ਧਾਰ, ਕੋਈ ਪੂਰ ਛੱਟਾ ਨਹੀਂ।
ਤੇ ਚਵਾ ਚਵੂ ਦਾ ਜਿਵੇਂ ਉਹ ਪਹਿਲਾਂ ਵਾਲੀ ਖਰੀ ਆ ਤੇ ਵੀ ਠੀਕ ਹੈ ਜੀ।
ਹਾਂਜੀ ਹਾਂਜੀ, ਕੱਟਾ ਹੀ ਆ ਜੀ ਮਗਰੇ ਦੇ।
ਲੈ ਮਗਰ ਇਹਦੇ ਵੀ ਕੱਟਾ ਹੀ ਹੈ ਨਾ। ਲਓ ਵੀ ਇਹਦੇ ਵੀ ਮਗਰ ਦੋਸਤੋ ਕੱਟਾ ਹੀ ਆ, ਮੇਲ ਕਾਫ ਆ, ਦੋਵੇਂ ਮਹੀਂ ਬਿਲਕੁਲ ਇੱਕੇ ਦਿਨ ਦੀਆਂ ਸੂਈਆਂ ਨੇ। ਅੱਜ ਚੌਥਾ ਚੌਥਾ ਦਿਨ ਇਹਨਾਂ ਮੱਝਾਂ ਨੂੰ ਹੋ ਗਿਆ ਸਮਾਂ, ਤੇ 8 ਹੀ ਕਿਲੋ ਇਸ ਮਹਿ ਦੇ ਥੱਲੇ ਜਿਹੜਾ ਬੌਲਾ ਹੈ, ਠੀਕ ਹੈ।
ਵਜਨ ਵੁਜਨ ਵੇਖੋ ਜੀ ਕਿੱਡੇ ਵਜਨ।
ਬੌਲਾ ਮੰਨ ਲਏ ਕੋਈ ਕੱਚਾ ਬੌਲਾ ਮੰਨ ਲਏ, ਕਿਉਂਕਿ 4 ਕੁ ਦਿਨ ਦੇ 5 ਦਿਨਾਂ ਦੇ ਵਿੱਚ ਆਪਾਂ ਨਾਰਮਲੀ ਇੱਕ ਬੌਲਾ ਹੀ ਕਾਊਂਟ ਕਰ ਸਕਦੇ ਹਾਂ।
ਹਾਂਜੀ,
ਤੇ ਇਹਦਾ ਵੀ ਵੀਰ ਚੋਣ ਚਾਣ
ਇੱਕ ਨੰਬਰ ਪੋਲੀ ਧਾਰ, ਕੋਈ ਪੂਰ ਛੱਟਾ, ਕੋਈ ਥਣ ਵੱਧ ਘੱਟ ਨਹੀਂ, ਗਰੰਟੀ ਹੋਊ ਆਪਣੀ ਵੀਰ।
ਠੀਕ ਹੈ ਜੀ। ਆਹ ਕਰੋ ਚੈੱਕ, ਠੀਕ ਆ। ਸੋ ਬਾਕੀ ਨਾਲ ਦੀ ਨਾਲ ਹੀ ਜਿਹੜੀ ਤੁਸੀਂ ਚਵਾਈ ਦੇਖ ਰਹੇ ਜੇ, ਠੀਕ ਆ ਜੀ, ਦੋ ਮੱਝਾਂ ਦੀ ਨਾਲ ਦੀ ਨਾਲ ਹੀ ਆਪਾਂ ਚਵਾਈ ਤੁਹਾਨੂੰ ਦਿਖਾ ਰਹੇ ਹਾਂ। ਤੇ ਕੋਈ ਕਿਸੇ ਰਕਮ ਦਾ ਕੋਈ ਭੋਰ ਛੱਟੇ ਵਾਲੀ ਗੱਲ ਹੋਈ ਤੇ ਆਪਾਂ ਵਿੱਚੇ ਓਨਰ ਵੀ ਦੱਸਣ ਯੋਗ ਆ, ਆਪਾਂ ਵੀ ਤੁਹਾਨੂੰ ਦੱਸ ਸਕਦੇ ਹਾਂ ਵੀ ਜੇਕਰ ਕੋਈ ਭੂਰ ਛੱਟਾ ਹੋਇਆ, ਠੀਕ ਆ। ਬਾਕੀ ਚੋਣ ਚਾਣ ਇੱਕ ਨੰਬਰ ਆ, ਸੋ ਕਿਸੇ ਰਕਮ ਦਾ ਕੋਈ ਫਾਲਟ ਨਹੀਂਗਾ। ਬਾਕੀ ਕਿਸੇ ਵੀ ਭਰਾ ਨੇ ਇੱਥੇ ਆਣ ਕੇ ਜਿਹੜੀ ਤਸੱਲੀ ਉਹ ਤੁਸੀਂ ਕਰ ਹੀ ਲੈਣੀ ਹੈ।
ਠੀਕ ਹੈ, ਤੇ ਇਹਦੀ ਡਿਮਾਂਡ ਕੀ ਕਰਤੀ ਵੀਰ?
ਮੁੱਲ ਭਾਵੇਂ 80 ਕਰ ਲਈਏ ਜੀ।
ਹਾਂ।
75 ਦੀ ਦੇ ਦਈਏ।
75 ਦੀ?
ਹਾਂਜੀ।
ਹਾਂ ਨਾ ਹੀ ਹੈ, ਕਰਤੀ ਛੋਟ ਵਿੱਚੋਂ।
2000 ਲੈਸ, 73 ਪੂਰੇ ਦੀ ਦੇ ਦਈਏ ਜੀ।
73 ਦੀ?
ਹਾਂਜੀ।
ਲਓ ਜੀ, 73,000 ਦੀ ਇਹ ਕਿਸਾਨ ਵੀਰੋ ਤੁਹਾਨੂੰ ਲਾਸਟ ਮਿਲ ਜੂਗੀ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚੋਣ ਚਾਣ ਤੁਸੀਂ ਨਾਲ ਹੀ ਪਸ਼ੂ ਦੇਖ ਲਿਆ।
ਇੱਕ ਨੰਬਰ ਚਵਾਈ ਹੈ ਜੀ।
ਤੇ ਬਾਕੀ ਥਣ ਲੇਵੇ ਦੇ ਵਿੱਚ ਸਪੇਸ ਵੰਡ ਜਿਹੜੀ ਆਪਸੀ ਥਣਾਂ ਦੀ ਆ, ਕਰੋ ਚੈੱਕ। ਸੋ ਚੰਗੀ ਆ, ਮੱਝਾਂ ਦੋਵੇਂ ਚੰਗੀਆਂ ਨੇ, ਠੀਕ ਆ ਜੀ।
ਹਾਂਜੀ।
ਤੇ ਚੋਣ ਚਾਣ ਜਿਹੜੀਆਂ ਦੋਵੇਂ ਮੱਝਾਂ ਇੱਕ ਨੰਬਰ ਆ।
ਬਾਕੀ 10 11 ਕਿਲੋ ਖੁੱਲਾ ਦੁੱਧ ਦੇਈ ਜਾਣਾ ਇਹਨੇ।
ਬਿਲਕੁਲ।
ਹਾਂਜੀ।
ਏਡੀ ਮੈਂ ਚਲੋ ਆਂਦਾ ਕੁਛ ਨਹੀਂ, ਵਜਨ ਲੋੜ, ਵਜਨ ਚੰਗਾ ਮੈਂ ਦਾ।
ਆਂਦਾ ਕਿ ਪਲੀ ਪੁਲੀ, ਵਜਨ ਵੁਜਨ ਬਹੁਤ ਜ਼ਿਆਦਾ। ਹਾਂਜੀ ਹਾਂਜੀ। ਸਾਂਭੀ ਕਿੰਨੇ ਚੰਗੀ ਆ।
ਬਾਕੀ ਤਕਰੀਬਨ ਹਾਂਜੀ ਹਾਂਜੀ।
ਹਾਂਜੀ।
ਸੋ ਦੋਸਤੋ, ਸਾਂਭ ਸੰਭਾਲ ਦਾ ਹੀ ਮੁੱਲ ਆ ਤੇ 73,000 ਦੀ ਮਿਲ ਜੂਗੀ ਫਿਰ।
ਹਾਂਜੀ ਹਾਂਜੀ। ਕੋਈ ਨੀ, ਛੋੜ ਛਾੜ ਕਰਦਾ ਮੌਕੇ ਤੇ।
73,000 ਦੀ ਮਿਲ ਜੂਗੀ, ਠੀਕ ਹੈ। ਆ ਬਿਲਕੁਲ, ਕਾਫੀ ਟਾਈਮ ਬਾਅਦ ਆਪਾਂ ਵੀਡੀਓ ਪਾਈ ਹੈ ਤੇ ਜ਼ਰੂਰ ਛੋਟ ਛੱਪਾ ਕਰਦੇ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਮੈਂ ਨਾ ਮਾਂ ਤਨ ਪੂਰਾ ਕਰਿਆ।
ਤੇ ਇਹਦਾ ਬੱਚਾ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆਹ ਬੱਚਾ ਇਹਦਾ ਕੱਟਾ, ਠੀਕ ਹੈ ਜੀ।
ਹਾਂਜੀ। ਆਈ ਆਈ ਆ ਕੱਟਾ ਜੀ। ਹਾਂਜੀ।
ਤੇ ਦੋਵੇਂ ਕੱਟੇ ਆ, ਬਿਲਕੁਲ ਕੂਲੇ ਬੱਚੇ ਆ, ਤੀਜੇ ਚੌਥੇ ਚੌਂ ਚੌਂ ਪੰਜਾਂ ਪੰਜਾਂ ਦਿਨਾਂ ਦੇ ਇਹ ਬੱਚੇ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਦੋ ਮਗਰ ਮੇਲ ਕਾਫ ਆ। ਤੇ ਮੱਝਾਂ ਦੋਸਤੋ ਅੱਜ ਦੋਨੋਂ ਵੀਰ ਸੇਲ ਕਰਦਾ ਪਿਆ, ਠੀਕ ਆ ਜੀ। ਬਾਕੀ ਨਾਲ ਦੀ ਨਾਲ ਤੁਸੀਂ ਚੁਆਈਆਂ ਜਿਹੜੀਆਂ ਉਹ ਦੇਖ ਲਈਆਂ ਨੇ। ਸੋ ਚੋਣ ਚਾਣ ਇੱਕ ਨੰਬਰ ਆ ਤੇ ਕੋਈ ਵੀ ਭਰਾ ਇੱਥੇ ਆਪਦੀ ਤਸੱਲੀ ਕਰਨੀ ਚਾਹੁੰਦਾ ਤੇ ਆਪਾਂ ਹਮੇਸ਼ਾ ਸਾਰੇ ਵੀਰਾਂ ਨੂੰ ਕਹਿੰਦੇ ਹੁੰਦੇ ਵੀ ਦੋ ਨਹੀਂ ਤਿੰਨ ਟਾਈਮ ਆਪਣੀ ਤਸੱਲੀ ਕਰ ਲਓ ਸਾਈ ਬਿਆਨਾ ਕਰਕੇ, ਠੀਕ ਹੈ। ਤੇ ਗੁਰਸੇਵਕ, ਇੱਕ ਨੰਬਰ ਵੀਰੇ ਕਰ ਦਿਓ ਸਾਂਝੇ।
87270 67190।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ। 87270 67190।
ਠੀਕ ਹੈ ਜੀ।
ਹਾਂਜੀ।